ਦਰਵੇਸੀ ਕੋ ਜਾਣਸੀ ਬਿਰਲਾ ਕੋ ਦਰਵੇਸ਼। ਕਹਿੰਦੇ ਜੇ ਕੋਈ ਜਿਹੜਾ ਮਨੁੱਖ ਹੈ, ਕੋਈ ਬਿਰਲਾ ਫਕੀਰੀ ਬਾਣੇ ਦੇ ਨੂੰ ਧਾਰਨ ਕਰਦਾ, ਕੋਈ ਵਿਰਲਾ ਮਨੁੱਖ ਹੁੰਦਾ ਹੈ ਜਿਹੜਾ ਫਕੀਰੀ ਬਾਣੀ ਨੂੰ ਧਾਰਨ ਕਰਦਾ, ਫਕੀਰੀ ਆਦਰਸ਼ ਨੂੰ ਧਾਰਨ ਕਰਦਾ, ਉਹਦਾ ਨਿਯਮ ਧਾਰਨ ਕਰਦਾ ਹੈ। ਕੋਈ ਵਿਰਲਾ ਹੁੰਦਾ ਹੈ ਤੇ ਕਹਿੰਦੇ ਫਿਰ ਇਸ ਆਦਰਸ਼ ਨੂੰ ਜਿਹੜਾ ਕੋਈ ਸਮਝ ਲੈਂਦਾ ਨਾ, ਤੇ ਸਤਿਗੁਰ ਕਹਿੰਦੇ ਜੇ ਘਰ ਘਰ ਹੰਢੈ ਮੰਗਦਾ, ਧਿਗ ਜੀਵਨ ਧਿਗ ਵੇਸ। ਸੱਚੇ ਪਾਤਸ਼ਾਹ ਕਹਿੰਦੇ ਭਾਈ ਫਿਰ ਜਿਹੜਾ ਫਕੀਰੀ ਬਾਣੇ ਨੂੰ ਧਾਰਨ ਕਰ ਲਵੇ, ਫਕੀਰੀ ਬਾਣੇ ਨੂੰ ਮੰਨ ਲਵੇ, ਉਹਦੇ ਆਦਰਸ਼ ਨੂੰ ਸਮਝ ਲਵੇ ਤੇ ਫਕੀਰ ਹੋ ਕੇ ਤੇ ਫਕੀਰ ਹੋ ਕੇ ਕਹਿੰਦੇ ਜੇ ਕੋਈ ਘਰ ਦੇ ਵਿੱਚ ਮੰਗਦਾ ਫਿਰਦਾ, ਉਹ ਕਈ ਵਾਰ ਕਹਿ ਦਿੰਦਾ ਮੈਂ ਫਕੀਰ, ਭਾਈ ਫਕੀਰ ਨੂੰ ਝੋਲੀ ਵਿੱਚ ਕੋਈ ਦਾਣੀ ਪਾਓ, ਫਕੀਰ ਨੂੰ ਭਿੱਖਿਆ ਪਾਓ। ਫਕੀਰ ਤਾਂ ਮੰਗਦੇ ਹੀ ਕਿਸੇ ਤੋਂ ਨਹੀਂ, ਕਿਉਂਕਿ ਫਕੀਰ ਦਾ ਆਦਰਸ਼ ਇੱਕ ਰਹਿ ਜਾਂਦਾ, ਮਾਲਕ ਜੀ ਤੇਰੇ ਅੱਗੇ ਸੀਸ ਭੇਟਾ ਕਰਦਾ। ਜਿਹੜਾ ਕੋਈ ਫਕੀਰ ਬਣ ਗਿਆ, ਕੋਈ ਸਾਧ ਬਣ ਗਿਆ, ਕੋਈ ਸੰਤ ਬਣ ਗਿਆ, ਉਹ ਲੋਕਾਂ ਤੋਂ ਮੰਗੇਗਾ ਨਹੀਂ। ਜਿਹੜੇ ਮੰਗਦੇ ਪਏ ਨੇ ਪਖੰਡੀ ਨੇ, ਇਹ ਪਖੰਡ ਪਏ ਕਰਦੇ। ਇਸੇ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਜੀਵਨ ਨੂੰ ਫਿਟਕਾਰ ਹੈ, ਉਹਦੇ ਫਕੀਰੀ ਪਹਿਨੇ ਹੋਏ ਚੋਲੇ ਨੂੰ ਫਟਕਾਰ ਹੈ। ਮੈਂ ਨਹੀਂ ਕਹਿ ਰਿਹਾ ਇਸ ਗੱਲ ਨੂੰ, ਇਹ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ ਨੇ। ਕਹਿੰਦੇ ਭਾਈ ਉਹ ਜਿਹੜਾ ਦਰਵੇਸ਼ ਬਣ ਗਿਆ, ਜਿਹੜਾ ਫਕੀਰ ਬਣ ਗਿਆ, ਜਿਹੜਾ ਸੰਤ ਬਣ ਗਿਆ, ਉਹਨੇ ਜੇਕਰ ਇੱਕ ਆਦਰਸ਼ ਮਨ ਵਿੱਚ ਬਣਾ ਲਿਆ ਵੀ ਮਾਲਕਾ, ਜਿਵੇਂ ਬਾਬਾ ਫਰੀਦ ਸਾਹਿਬ ਨੇ ਕਹਿੰਦੇ, ਉਹ ਬਾਬਾ ਫਰੀਦ ਜੀ ਦਰਵੇਸ਼ ਨੇ, ਸਭ ਤੋਂ ਵੱਡੇ ਦਰਵੇਸ਼। ਤੇ ਕਹਿੰਦੇ ਉਹ ਬਾਬਾ ਦਰਵੇਸ਼, ਉਹ ਬਾਬਾ ਫਰੀਦ ਜੀ ਇੱਕ ਹੀ ਰੱਬ ਦੇ ਅੱਗੇ ਅਰਜ਼ੋਈ ਕਰਦੇ ਨੇ, ਇੱਕ ਹੀ ਗੱਲ ਮੰਗਦੇ ਨੇ, ਮਾਲਕ ਜੀ ਫਰੀਦਾ ਬਾਰ ਪਰਾਇਆ ਬੈਸਨਾ ਸਾਈਂ ਮੁਝੇ ਨਾ ਦੇ। ਮੈਂ ਕਿਸੇ ਦੇ ਘਰੇ ਜਾ ਕੇ ਮੰਗਦਾ ਪਿਆ ਮਾਲਕ ਜੀ, ਏਦਾਂ ਦੀ ਜੂਨੀ ਮੈਨੂੰ ਨਾ ਬਖਸ਼ੀ। ਜੇ ਆਪਦੀ ਫਕੀਰੀ ਦੀ ਲਤ ਲਾਈ ਹੈ, ਜੇ ਆਪਦੀ ਫਕੀਰੀ ਦੀ ਲਗਨ ਲਾਈ ਹੈ ਨਾ ਮੈਨੂੰ, ਤਾਂ ਕਿਰਪਾ ਕਰਿਓ ਮੈਨੂੰ ਇਸ ਫਕੀਰੀ ਦੇ ਬਾਣੇ ਨੂੰ ਸੰਭਾਲਣ ਦੀ ਬਲ ਬੁੱਧ ਸਮੱਤ ਬਖਸ਼ਿਓ।